ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 693, ਨਾਮ ਜਗਮੀਤ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ BBA, height 5 ਫੁੱਟ 6 ਇੰਚ, ਜਨਮ ਮਈ 1996, ਕਾਸਟ ਜੱਟ ਸਿੱਖ, ਗੋਤ ਸਿੱਧੂ। ਕੁੜੀ ਸੋਹਣੀ ਸੁਨੱਖੀ ਹੈ ਜੀ, job HDFC bank, salary 22,000 ਰੁਪਇਆ। ਮੁੰਡੇ ਨੂੰ ਜ਼ਮੀਨ 5 ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਰਿਸਪੈਕਟਫੁਲ ਹੋਵੇ। ਰਿਸ਼ਤਾ ਮਾਲਵਾ ਏਰੀਆ ਤੋਂ ਹੀ ਸੰਪਰਕ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 694, ਨਾਮ ਕੌਰ, ਜ਼ਿਲ੍ਹਾ ਜਲੰਧਰ, ਕਾਸਟ Gold smith, ਗੋਤ ਮਸਾਉਣ, ਹਾਈਟ 5 ਫੁੱਟ 5 ਇੰਚ, ਜਨਮ ਮਈ 1996, ਪੜ੍ਹਾਈ CA complete, ਭੈਣ ਨੋ, ਭਰਾ ਇੱਕ। ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਇਨਕਮ ਚੰਗੀ ਹੋਵੇ, ਵਿਆਹ ਵਧੀਆ ਕਰਨਾ ਹੈ ਜੀ ਇਹਨਾਂ ਨੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 695, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਏਰੀਆ ਤਲਵੰਡੀ ਸਾਬੋ, ਕਾਸਟ ਜੱਟ ਸਿੱਖ, ਗੋਤ ਚਹਿਲ, ਜਨਮ 21 ਸਤੰਬਰ 1999, ਹਾਈਟ 5 ਫੁੱਟ 4 ਇੰਚ, ਪੜ੍ਹਾਈ ਪਲੱਸ 2 ਪਾਸ, ਪਲੱਸ IELTS ਵਿੱਚੋਂ 6.5 ਬੈਂਡ ਨੇ ਜੀ, ਭਰਾ ਇੱਕ ਅਨਮੈਰਿਡ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 7 ਤੋਂ 8 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜੇ ਮੁੰਡਾ ਫੋਰਨ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ ਜੀ, ਜਾਂ ਰਿਸ਼ਤਾ ਪੰਜਾਬ ਤੋਂ ਹੋਵੇ, ਵਿਆਹ ਵਧੀਆ ਕਰਨਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 696, ਨਾਮ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਰਾਮਗੜੀਆ, ਗੋਤ ਗਿੱਲ, ਹਾਈਟ 6 ਫੁੱਟ, ਜਨਮ 22 ਮਾਰਚ 1997, ਪੜ੍ਹਾਈ 9ਵੀਂ ਜਮਾਤ ਪਾਸ ਹੈ ਜੀ, ਕੰਮ ਹੈ ਜੀ ਕਾਰਪੈਂਟਰ ਦਾ, ਆਪਣਾ ਕੰਮ ਹੈ। ਭਰਾ ਇੱਕ ਮੈਰਿਡ, ਭੈਣ ਇੱਕ ਮੈਰਿਡ, ਪਿਤਾ ਜੀ ਮਿਸਤਰੀ ਦਾ ਕੰਮ ਕਰਦੇ ਨੇ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਘਰ ਸੰਭਾਲਣ ਵਾਲੀ ਤੇ ਘਰੇਲੂ ਚਾਹੀਦੀ ਹੈ ਜੀ, ਬਾਕੀ ਡਿਮਾਂਡ ਕੋਈ ਨਹੀਂ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।